ਇਸ ਵੇਲੇ ਦੀ ਖਬਰ ਤੁਹਾਡੇ ਨਾਲ ਸਾਂਝੀ ਕਰਨ ਜਾ ਰਹੇ ਅੰਮ੍ਰਿਤਸਰ ਤੋਂ, ਜਿੱਥੇ ਅੰਮ੍ਰਿਤਸਰ ਦੇ ਵਿੱਚ ਦੇਰ ਰਾਤ ਡਿਊਟੀ ਦੇ ਦੌਰਾਨ police ਮੁਲਾਜ਼ਮ ਨਸ਼ੇ ਦੀ ਹਾਲਤ ਦੇ ਵਿੱਚ ਡਿਊਟੀ ਕਰਦਾ ਹੋਇਆ ਨਜ਼ਰ ਆਇਆ। ਤਾਂ ਤਸਵੀਰਾਂ ਜੋ ਨੇ ਉਹ ਵੀ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ। ਤਸਵੀਰਾਂ ਵੇਖ ਸਕਦੇ ਹੋ, ਗੱਡੀ ਦੀ ਤਾਕੀ ਖੋਲ ਕੇ police ਮੁਲਾਜ਼ਮ ਗੱਡੀ ਦੇ ਵਿੱਚ ਹੀ ਸੁੱਤਾ ਪਿਆ ਸੀ। ਗੱਡੀ ਦੇ ਵਿੱਚ ਸਰਕਾਰੀ ਟੈਬ ਪਈ ਸੀ, ਸਰਕਾਰੀ ਸਮਾਨ ਪਿਆ ਸੀ। ਕੋਈ ਵੀ ਸ਼ਖਸ ਗੱਡੀ ਦੇ ਵਿੱਚੋਂ ਸਰਕਾਰੀ ਸਮਾਨ ਚੋਰੀ ਕਰ ਸਕਦਾ ਸੀ। ਤਾਂ ਵੇਖ ਸਕਦੇ ਹੋ, ਸਾਰੇ ਸਮਾਨ ਨੂੰ ਰੱਬ ਆਸਰੇ ਛੱਡ ਕੇ police ਮੁਲਾਜ਼ਮ ਨਸ਼ੇ ਦੀ ਹਾਲਤ ਦੇ ਵਿੱਚ ਆਰਾਮ ਦੇ ਨਾਲ ਗੱਡੀ ਦੇ ਵਿੱਚ ਸੁੱਤਾ ਪਿਆ ਸੀ। ਤਾਂ ਦੱਸ ਦਈਏ ਕਿ ਨਸ਼ੇ ਦੇ ਹਾਲਤ ਦੇ ਵਿੱਚ ਇਹਨਾਂ police ਮੁਲਾਜ਼ਮਾਂ ਦੇ ਵੱਲੋਂ ਐਕਸੀਡੈਂਟ ਵੀ ਹੋ ਗਿਆ, ਗੱਡੀ ਵੀ ਇਹਨਾਂ ਦੇ ਵੱਲੋਂ ਠੋਕ ਦਿੱਤੀ ਗਈ। ਤਾਂ ਵੇਖ ਸਕਦੇ ਹੋ ਕਿਸ ਤਰੀਕੇ ਦੇ ਨਾਲ ਅੱਗੋਂ ਦੀ ਸਰਕਾਰੀ ਗੱਡੀ ਇਹਨਾਂ ਦੇ ਪਾਸੋਂ ਨੁਕਸਾਨੀ ਗਈ ਹੈ। ਮਿਲੀ ਜਾਣਕਾਰੀ ਮੁਤਾਬਕ ਦੱਸ ਦਈਏ ਕਿ ਇਹ ਪੀਸੀਆਰ ਦੀ ਗੱਡੀ ਸੀ ਔਰ ਇਸ ਗੱਡੀ ਦੇ ਵਿੱਚ ਦੋ police ਮੁਲਾਜ਼ਮ ਤੈਨਾਤ ਸੀ ਔਰ ਇਹਨਾਂ ਦੀ ਡਿਊਟੀ ਸੀ ਕਿ ਰਾਤ ਨੂੰ ਲੋਕਾਂ ਦੀ ਸੁਰੱਖਿਆ ਦੇ ਲਈ ਇਹਨਾਂ ਨੇ ਆਪਣੇ ਏਰੀਆ ਦੇ ਵਿੱਚ ਗਸ਼ਤ ਕਰਨੀ ਹੈ, ਤਾਂ ਕਿ ਕੋਈ ਵੀ ਅਣਸੁਖਾਵੀ ਘਟਨਾ ਨਾ ਵਾਪਰ ਸਕੇ, ਕੋਈ ਸ਼ਰਾਰਤੀ ਅਨਸਰ ਕਿਸੇ ਵਾਰਦਾਤ ਨੂੰ ਅੰਜਾਮ ਨਾ ਦੇ ਸਕੇ। ਜਿੱਥੇ ਲੋਕਾਂ ਦੀ ਸੁਰੱਖਿਆ ਨੂੰ ਲੈ ਕੇ police ਦੇ ਵੱਡੇ ਅਧਿਕਾਰੀਆਂ ਦੇ ਵੱਲੋਂ ਵੱਡੇ ਵੱਡੇ ਦਾਅਵੇ ਕੀਤੇ ਜਾਂਦੇ ਨੇ ਕਿ police ਦਿਨ ਰਾਤ ਲੋਕਾਂ ਦੀ ਸੁਰੱਖਿਆ ਦੇ ਲਈ ਤੈਨਾਤ ਹੈ, ਤਾਂ ਉੱਥੇ ਕੁਝ ਤਸਵੀਰਾਂ ਇਹੋ ਜਿਹੀਆਂ ਨਿਕਲ ਕੇ ਸਾਹਮਣੇ ਆਉਂਦੀਆਂ ਨੇ ਜਿੱਥੇ ਕਿ ਤੁਸੀਂ ਆਪ ਵੇਖ ਸਕਦੇ ਹੋ ਕਿ ਰਾਤ ਦੇ ਵੇਲੇ police ਕਿਸ ਤਰੀਕੇ ਦੇ ਨਾਲ ਲੋਕਾਂ ਦੀ ਸੁਰੱਖਿਆ ਦੇ ਲਈ ਡਿਊਟੀ ਕਰ ਰਹੀ ਹੈ। ਤਾਂ ਦੱਸ ਦਈਏ ਕਿ ਨਸ਼ੇ ਦੇ ਹਾਲਤ ਦੇ ਵਿੱਚ ਇਹ ਪੀਸੀਆਰ ਦੀ ਗੱਡੀ ਲੈ ਕੇ police ਮੁਲਾਜ਼ਮ ਰਾਤ ਨੂੰ ਡਿਊਟੀ ਕਰ ਰਿਹਾ ਸੀ ਔਰ ਨਸ਼ੇ ਦੀ ਹਾਲਤ ਦੇ ਵਿੱਚ ਇਹਨਾਂ ਨੂੰ ਆਪਣੇ ਏਰੀਏ ਦਾ ਵੀ ਨਹੀਂ ਪਤਾ ਲੱਗਿਆ। ਜਿਸ ਜਗ੍ਹਾ ਇਹਨਾਂ ਨੇ ਡਿਊਟੀ ਕਰਨੀ ਸੀ, ਉਹ ਆਪਣੀ ਥਾਂ ਛੱਡ ਕੇ ਕਿਸੇ ਹੋਰ ਇਲਾਕੇ ਦੇ ਵਿੱਚ ਆਪਣੀ ਗੱਡੀ ਘੁਮਾ ਰਹੀ ਸੀ ਤੇ ਜਿਸ ਤੋਂ ਬਾਅਦ ਇਹਨਾਂ ਪਾਸੋਂ ਗੱਡੀ ਦਾ ਐਕਸੀਡੈਂਟ ਹੋ ਗਿਆ, ਗੱਡੀ ਅੱਗੋਂ ਨੁਕਸਾਨੀ ਗਈ ਤਾਂ ਬੰਪਰ ਵੀ ਟੁੱਟ ਗਿਆ, ਤਾਂ ਜਿਸ ਤੋਂ ਬਾਅਦ ਇਹਨਾਂ ਦਾ ਟਾਇਰ ਪੈਂਚਰ ਵੀ ਹੋ ਜਾਂਦਾ। ਤਾਂ ਨਾਲ ਦੇ ਨਾਲ ਤਸਵੀਰਾਂ ਗੱਡੀ ਦੀ ਵੀ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ। ਵੇਖ ਸਕਦੇ ਹੋ, ਗੱਡੀ ਅੱਗੋਂ ਪੂਰੀ ਤਰ੍ਹਾਂ ਨੁਕਸਾਨੀ ਗਈ ਸੀ, ਜਿਸ ਤੋਂ ਬਾਅਦ ਗੱਡੀ ਦੀਆਂ ਤਾਕੀਆਂ ਖੋਲ ਕੇ police ਮੁਲਾਜ਼ਮ ਆਰਾਮ ਦੇ ਨਾਲ ਗੱਡੀ ਦੇ ਵਿੱਚ ਸੋ ਰਿਹਾ ਸੀ। ਤਾਂ ਮੌਕੇ ਦੀ ਜੋ ਵੀਡੀਓ ਬਣੀ ਹੈ ਉਹ ਵੀ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ, ਇੱਕ ਵਾਰੀ ਤੁਸੀਂ ਆਪ ਵੇਖੋ।
ਜੀ ਸਰ,
ਦੋ
ਕੀ ਨਾਂ ਤੁਹਾਡਾ?
ਹਰਜਿੰਦਰ।
ਕਿੱਥੋਂ ਦੇ ਰਹਿਣ ਵਾਲੇ? ਤੇ ਤੁਹਾਡੀ ਪੀਸੀਆਰ ਤੇ ਡਿਊਟੀ ਆ, ਤੁਸੀਂ ਬਾਰੀ ਖੋਲ ਕੇ ਇੱਥੇ ਲੰਮੇ ਪਏ ਜੇ, ਕੀ ਮਾਮਲਾ?
ਉਹ ਪੈਂਚਰ ਹੋਈ ਗੱਡੀ ਯਾਰ।
ਕਿਹੜੀ ਗੱਡੀ ਪੈਂਚਰ ਹੈ? ਟਾਇਰ ਤੇ ਸਾਰੇ ਸਬੂਤੇ।
ਸਰਕਾਰੀ ਆ।
ਸਰਕਾਰੀ ਗੱਡੀ ਪੈਂਚਰ ਤੇ ਕੋਈ ਵੀ ਨਹੀਂ ਹੈ।
ਆ ਆ ਯਾਰ ਡਰਾਈਵਰ ਸਾਹਿਬ, ਪੈਂਚਰ ਨਹੀਂ ਹੈ।
ਕੋਈ ਵੀ ਨਹੀਂ ਪੈਂਚਰ।
ਪੈਂਚਰ ਹੈ ਭਾਜੀ।
ਭਾਜੀ, ਪੈਂਚਰ ਤੇ ਕੋਈ ਵੀ ਨਹੀਂ ਹੈ। ਤੁਸੀਂ ਇੱਥੇ ਲੰਮੇ ਪਏ ਜੇ, ਤੁਸੀਂ ਡਰਿੰਕ ਕੀਤੀ?
ਕਿੰਨੇ?
ਤੁਸੀਂ।
ਕੀ ਭਾਜੀ, ਟਾਇਰ ਮੈਂ ਪਤਾ ਨਹੀਂ ਮੇਰੇ ਨਾਲ ਦਾ ਡਿਆ।
ਹਾਂਜੀ ਹਾਂਜੀ।
ਸੋਚੋ।
ਤੁਸੀਂ ਦੱਸ ਰਹੇ ਕਿ ਪੈਂਚਰ ਹੋਈ, ਤੁਸੀਂ ਕਹਿੰਦੇ ਕਿ ਡਰਿੰਕ ਕੀਤੀ।
ਉਹ ਪੈਂਚਰ ਭਾਜੀ ਕਿਉਂ ਨਹੀਂ ਆ, ਦੇਖੋ ਨਾ।
ਡਰਿੰਕ ਕੀਤੀ?
ਕਿੰਨੇ ਕਿਹਾ?
ਡਰਿੰਕ ਕੀਤੀ?
ਨਹੀਂ ਭਾਜੀ।
ਹਾਂਜੀ।
ਨਹੀਂ, ਆ ਪੈਂਚਰ ਵੇਖੋ, ਗੱਡੀ ਵ- ਲੱਗ ਗਈ ਆ, ਆਖੋ ਆ ਗਾੜੀ।
ਹਾਂਜੀ।
ਉਹ ਗਿਆ ਮੁੰਡਾ ਗਾੜੀਓਂ ਟਾਇਰ ਲੈਣ ਗਿਆ ਆ।
ਅੱਛਾ।
ਸਟੱਪਣੀ ਤੇ ਉਹ ਲਿਆ ਕੇ ਤੇ ਚਾੜ ਕੇ ਤੇ ਅਸੀਂ ਚੱਲ ਜਾਣਾ, ਹੋਰ ਕੀ।
ਤੇ ਜੇ ਕਿਸੇ ਨੂੰ ਐਮਰਜੈਂਸੀ ਪੈ ਜੇ ਤੇ ਫਿਰ ਕੀ ਮਾਮਲਾ? ਦੱਸੋ।
ਉਹ ਦੱਸਿਆ ਦਫ਼ਤਰ, ਉਹ ਦੂਜੀ ਗੱਡੀ ਜਾਊ।
ਕਿਹੜੇ ਦਫ਼ਤਰ ਦੱਸਿਆ?
ਆਪਣੇ ਪੀਸੀਆਰ ਦੇ।
ਪੀਸੀਆਰ ਦਫ਼ਤਰ।
ਹਾਂ, ਦੂਜੀ ਗੱਡੀ ਜਾਊ।
ਤੇ ਇੱਕ ਗੱਡੀ ਮਾਰੀ ਹੋਈ
ਹਾਂਜੀ, ਪ੍ਰਤਾਪਪੁਰ ਦੀ, ਪ੍ਰਤਾਪਪੁਰ ਚੌਂਕੀ ਹੈ।
ਪ੍ਰਤਾਪਪੁਰ।
ਹਾਂਜੀ।
ਤੇ ਪਤਨੀ ਸਾਰੀ ਪੈਂਦੀ। ਇਹ ਤੇ ਇਹ ਜੇ ਪ੍ਰਤਾਪਪੁਰ ਦੀ ਗੱਡੀ ਹੈ, ਪ੍ਰਤਾਪਪੁਰ ਉਹਦਾ ਤੇ ਗੇਟ ਇਹ ਤੇ ਗੇਟ ਤੋਂ ਮਲਾਕਾ ਪੈਂਦਾ।
ਮੈਨੂੰ ਥੋੜ੍ਹੇ ਤਿੰਨ ਦਿਨ। ਹਾਂਜੀ ਹਾਂਜੀ। ਤੇ ਆਹੋ ਭਾਜੀ, ਗੇਟ ਕੀ ਮਾਇਆ ਸੀ।
ਹਾਂਜੀ।
ਹਾਂਜੀ।
ਦੱਸੋ ਕੀ?
ਗੇਟ ਕੇ ਮਾਏ ਇੱਥੇ?
ਹਾਂਜੀ ਹਾਂਜੀ।
ਮਗਰ ਇਹ ਤੇ ਇਲਾਕਾ ਪ੍ਰਤਾਪਪੁਰ ਤਾਂ ਹੈ ਹੀ ਨਹੀਂ।
ਭਾਜੀ ਨਹੀਂ ਆ, ਅਸੀਂ ਆਏ ਸੀ ਤੇ ਉਹ ਗੱਡੀ ਲੱਗ ਗਈ ਤੇ ਅਸੀਂ ਜਾ ਰਹੇ ਸੀ ਬਾਬੇ ਦੇ ਅਹ ਇੱਥੇ ਅਹ, ਬਾਬੇ ਦੇ ਕਿ ਉੱਥੇ ਪੈਂਚਰ ਵਾਲਾ ਹੈਗਾ, ਨਹੀਂ ਗੱਡੀ ਗਈ ਤੇ ਉਹ ਮੁੰਡਾ ਹੁਣ ਗੱਡੀ, ਮੈਂ ਕਿਹਾ ਲੈ- ਨਾਲ ਤੁਹਾਡੇ ਆ ਬੋਲੋ।
ਨਹੀਂ ਨਹੀਂ, ਮਗਰ ਭਾਜੀ
ਬੋਲੋ।
ਪ੍ਰਤਾਪਪੁਰ ਏਰੀਆ ਦਾ ਇਲਾਕਾ ਕਿੱਥੋਂ ਤੱਕ ਪੈਂਦਾ?
ਹਾਂਜੀ।
ਪ੍ਰਤਾਪਪੁਰ ਏਰੀਆ ਦਾ ਇਲਾਕਾ ਕਿੱਥੋਂ ਤੱਕ ਪੈਂਦਾ?
ਪ੍ਰਤਾਪਪੁਰ ਦਾ ਮੇਰੇ ਕੋਲ ਨਹੀਂ ਪੂਰਾ ਕਲੀਅਰ, ਮੈਂ ਦੋ ਦਿਨ ਚਾਰ ਹੋਏ ਆਏ ਨੂੰ, ਪੂਰਾ ਨਹੀਂ ਅਜੇ ਕਲੀਅਰ।
ਅੱਛਾ। ਤੇ ਫਿਰ ਇਹ ਤੁਸੀਂ ਇੱਥੇ ਫਤਿਹ ਸਿੰਘ ਕਲੋਨੀ ਕਿੱਧਰ ਕੀ ਕਰਨ ਦੇ?
ਤੁਹਾਡੇ ਸਾਹਮਣੇ ਭਾਜੀ ਆ ਦੇਖੋ ਨਾ, ਪ- ਪੈਂਚਰ ਹੋਇਆ, ਗੱਡੀ ਲੱਗ ਗਈ ਆ, ਆਪਾਂ ਕੀ ਗਲਤ ਤੇ ਕਰਨ ਨਹੀਂ ਡੇ, ਦੱਸੋ ਨਾ ਹੁਕਮ।
ਮਗਰ ਭਾਜੀ ਮੈਂ ਤੁਹਾਡੀ ਗੱਲ ਮੰਨ ਲਿਆ ਪੈਂ ਭਾਜੀ ਜੇ ਪੈਂਚਰ ਵੀ ਹੈ ਤੇ ਫਿਰ ਪ੍ਰਤਾਪਪੁਰ ਦਾ ਏਰੀਆ ਇੱਥੇ ਕੀ ਕਰ ਰਿਹਾ? ਮੈਂ ਤੇ ਤੁਹਾਨੂੰ
ਭਾਜੀ ਉਹ ਬਾਬੇ ਸ਼ਹੀਦੀ ਗਏ ਚੱਲੇ ਸੀ, ਉਹ ਨਹੀਂ ਆ ਤੇ ਉਹ ਮੁੰਡਿਆ ਲੈ ਕੇ ਆਇਆ ਸੀ ਗੱਡੀ, ਡਰਾਈਵਰ।
ਮਗਰ ਬਾਬਾ ਸ਼ਹੀਦਾਂ ਤੋਂ ਵੀ ਰਾਹ ਬਾਹਰ ਦਾ ਪੈਂਦਾ ਵਾ ਪ੍ਰਤਾਪਪੁਰ ਦਾ, ਇੱਥੇ ਏਰੀਏ ਦੀ ਪੀਸੀਆਰ ਦੀ ਗੱਡੀ ਇੱਥੇ ਕੀ ਕਰ ਰਹੀ ਹੈ ਦੱਸੋ?
ਤੁਹਾਨੂੰ ਦੱਸਣ ਦੇ ਵੀ ਪੈਂਚਰ ਲਾਉਣ ਜਾ ਰਹੇ, ਨਹੀਂ ਗੱਡੀ ਗੜੀ ਗਈ, ਆਹ ਕੋਈ ਗੱਡੀ ਲੱਗੀ, ਹੋਰ ਕੀ ਹੈ ਵਿੱਚ ਬੈਠੇ ਤੇ ਕੀ ਕਰ।
ਭਾਜੀ ਪ੍ਰਤਾਪਪੁਰ ਕਿੱਥੇ ਪੈਂਦਾ ਤੇ ਫਤਿਹ ਸਿੰਘ ਕਲੋਨੀ ਕਿੱਥੇ ਪੈਂਦੀ? ਤੁਸੀਂ ਕਲੋਨੀ ਦੇ ਬਿਲਕੁਲ ਐਂਟਰ ਜੇ ਗਏ। ਤੁਸੀਂ ਕਹਿ ਰਹੇ ਕਿ ਪ੍ਰਤਾਪਪੁਰ ਦਾ ਏਰੀਆ।
ਭਾਜੀ ਉਹ ਡਰਾਈਵਰ ਲੈ ਕੇ ਆਇਆ, ਮੇਰੀ ਗੱਲ ਸੁਣੋ, ਐਵੇਂ ਮੇਰੇ ਨਾਲ ਮੇਰੀ ਗੱਲ ਸੁਣੋ, ਬਹਿਸੀ ਕਿਹੜੀ ਹੁਣ।
ਭਾਜੀ ਤੁਸੀਂ ਸ਼੍ਰੀਮਾਨ ਜੀ ਤੁਸੀਂ ਤੁਸੀਂ ਇੱਕ ਗੱਲ ਕੀਤੀ ਮੇਰੇ ਨਾਲ ਕਿ ਇਹ ਗੱਡੀ ਪ੍ਰਤਾਪਪੁਰ ਦੀ ਹੈ, ਪ੍ਰਤਾਪਪੁਰ ਦੇ ਏਰੀਆ।
ਹਾਂਜੀ, ਮੈਂ ਬੋਲਣ ਡਿਆ, ਮੈਂ ਹੁਣ ਚੌਂਕੀ ਦੀ ਹੈ ਗੱਡੀ।
ਹਾਂਜੀ ਹਾਂ, ਪ੍ਰਤਾਪਪੁਰ ਚੌਂਕੀ ਦੀ ਤੇ ਇੱਥੇ ਤੇ ਗੇੜ ਕੀ ਇਲਾਕਾ ਪੈਂਦਾ ਜਾਂ ਅਣਗੜ੍ਹ ਚੌਂਕੀ ਪੈਂਦੀ ਹੈ।
ਹਾਂ, ਤੇ ਮੈਂ ਕੋਈ ਗਲਤ ਬੋਲਣ ਡਿਆ? ਤੇ ਭਾਜੀ ਉਹ ਪੈਂਚਰ
ਇੱਥੇ ਪ੍ਰਤਾਪਪੁਰ ਦੀ ਜਦੋਂ ਕੋਈ ਵਾਰਦਾਤ ਹੁੰਦੀ ਹੈ ਔਰ ਪ੍ਰਤਾਪਪੁਰ ਦੀ ਗੱਡੀ ਇੱਥੇ ਆਂਦੀ ਹੈ ਫਤਿਹ ਸਿੰਘ ਕਲੋਨੀ 'ਚ? ਇੱਕ ਗੱਲ ਦਾ ਜਵਾਬ ਦੇ ਦਿਓ ਮੈਨੂੰ।
ਐਮਰਜੈਂਸੀ ਜੇ ਕੋਈ ਕੰਪਲੇਂਟ ਪਾਉਂਦੇ ਫੇਰ ਆਂਦੀ, ਉੱਦਾਂ ਨਹੀਂ ਆਂਦੀ।
ਸ਼੍ਰੀਮਾਨ ਜੀ ਤਦ ਵੀ ਨਹੀਂ ਆਂਦੀ ਪ੍ਰਤਾਪਪੁਰ ਦੀ ਗੱਡੀ, ਇੱਕ ਸੌ ਬਾਰਾਂ ਦੀ ਗੱਡੀ ਇੱਥੇ ਤਦ ਵੀ ਨਹੀਂ ਆਂਦੀ, ਆਂਦੀ ਇਲਾਕੇ ਦੀ ਗੱਡੀ।
ਹਾਂਜੀ
ਤੁਹਾਡੀ ਗੱਡੀ ਅੱਜ ਤੱਕ ਪਹੁੰਚੀ ਹੋਵੇ ਕਿਤੇ
ਭਾਜੀ ਕਿੱਥੇ?
ਫਤਿਹ ਸਿੰਘ ਕਲੋਨੀ ਇਲਾਕੇ ਦੇ ਵਿੱਚ? ਜੇ ਪ੍ਰਤਾਪਪੁਰ ਤੁਹਾਡਾ ਚੌਂਕੀ ਪੈਂਦੀ ਹੈ ਤੇ ਫਤਿਹ ਸਿੰਘ ਕਲੋਨੀ ਕਦੀ ਗੱਡੀ ਤੁਹਾਡੀ ਪਹੁੰਚੀ ਹੈ?
ਫਤਿਹ ਸਿੰਘ ਗੱਲ ਗੱਡੀ ਪੈਂਚਰ ਹੋ ਗਈ ਹੈ ਤੇ ਗੱਡੀ ਲੱਗ ਗਈ ਸੀ ਆਹ ਵੇਖੋ ਗਾੜੀਆਂ ਤੇ ਉਹ ਮੁੰਡਾ ਸਟੱਪਣੀ ਲੈ ਕੇ ਤੇ ਗਿਆ ਪੈਂਚਰ ਨੂੰ, ਗੱਲ ਕੁਛ ਵੀ ਨਹੀਂ ਕੀ ਤੇ ਐਵੇਂ ਜਾਣ ਕੇ ਭਾਜੀ ਕਿਉਂ।
ਅੱਛਾ ਜੀ। ਕੋਈ ਛੱਡੋ ਗੱਲ। ਭਾਜੀ ਤੁਹਾਡੀ ਪ੍ਰਤਾਪਪੁਰ ਚੌਂਕੀ ਪੈਂਦੀ ਨਾ ਤੁਹਾਡੀ
ਹਾਂਜੀ, ਬੋਲਦੇ ਬੋਲਣ ਡਿਆ ਪ੍ਰਤਾਪਪੁਰ ਪੈਂਦੀ, ਉੱਥੋਂ ਹੀ ਆਏ ਆ।
ਆ ਇੱਥੋਂ ਇਹ ਫਤਿਹ ਸਿੰਘ ਕਲੋਨੀ ਏਰੀਆ।
ਹੁਣ ਡਰਾਈਵਰ ਆਉਂਦਾ ਤਾਂ ਉਹਨੂੰ ਪੁੱਛ ਲਿਓ, ਉਹ ਲੈ ਕੇ ਆਇਆ।
ਸ਼੍ਰੀਮਾਨ ਜੀ ਤੁਹਾਡਾ ਮੈਂ ਤੁਹਾਡੇ ਕੋਲ ਇੱਕ ਸਵਾਲ ਪੁੱਛ ਰਿਹਾ, ਤੁਹਾਡਾ ਫਤਿਹ ਸਿੰਘ ਕਲੋਨੀ ਏਰੀਆ ਵੱਜਦਾ
ਹਾਂਜੀ, ਸਾਡਾ ਨਹੀਂ ਹੈ ਏਰੀਆ ਸਾਡਾ ਉਹ।
ਤੇ ਇੱਥੇ ਕੀ ਕਰਨ ਆਏ ਤੁਸੀਂ?
ਭਾਜੀ ਗੱਡੀ ਦਾ ਉਹ ਲੱਗੀ ਪੈਂਚਰ ਲਾਉਣ ਜਾ ਰਹੇ ਆ,
ਮੈਂ ਕਹਿੰਦਾ ਸ਼੍ਰੀਮਾਨ ਜੀ ਮਗਰ ਪੈਂਚਰ ਇੱਥੇ ਫਤਿਹ ਸਿੰਘ ਕਲੋਨੀ ਹੋਈ ਨਾ, ਫਤਿਹ ਸਿੰਘ ਕਲੋਨੀ ਹੋਈ ਨਾ ਤੁਹਾਡੀ ਗੱਡੀ ਪੈਂਚਰ, ਤੁਹਾਡੀ ਇਸ ਟਾਈਮ ਗੱਡੀ ਉੱਥੇ ਖੜੀ ਨਾ, ਤੁਸੀਂ ਇੱਕ ਡਰਿੰਕ ਕਰਕੇ ਤੁਸੀਂ ਡਰਿੰਕ ਕਰਕੇ ਤੇ ਤੁਸੀਂ ਉੱਥੇ ਲੰਮੇ ਪਏ ਜੇ।
ਉੱਥੇ ਤੇ ਚੌਂਕੀ ਤੇ ਨਹੀਂ ਲਾਂਦਾ ਕੋਈ ਵੀ ਨਾ, ਚੌਂਕੀ ਚੌਂਕੀ ਲਾਂਦਾ ਕੋਈ। ਯਾਰ ਤੁਸੀਂ ਤੇ ਫਿਰ ਬਸ ਹੀ ਜਾਣ ਡੇ ਜੇ ਮੇਰੇ ਨਾਲ ਕਿ ਬਿ- ਬਿਨਾਂ ਵਜ੍ਹਾ ਹੀ ਬ- ਬਹਿਸਣ ਡੇ ਜੇ ਹੈ ਕੋਈ ਬਹੂ ਮੇਰੇ ਨਾਲ ਬਹਿਸਣ ਕਿਹੜੀ ਗੱਲੋਂ ਡਿਆ ਤੂੰ, ਕਿਹੜੀ ਗੱਲੋਂ ਬਹਿਸਣ?
ਭਾਜੀ ਤੁਸੀਂ ਡਰਿੰਕ ਕਰਕੇ ਇੱਥੇ ਕੋਈ ਵਾਰਦਾਤ ਹੋ ਜੇ ਭਾਜੀ ਤੁਸੀਂ ਗੱਡੀ ਦੇ ਤੁਹਾਡੀ ਬਾਰੀ ਖੁੱਲੀ, ਤੁਸੀਂ ਸੁੱਤੇ।
ਕੌਣ ਡਰਿੰਕ ਕੀਤੀ ਹੈ, ਕੋਈ ਕਹਿ ਸਕਦਾ? ਤੇ ਬਾਰੀ ਖੁੱਲੀ ਤੇ ਹੁਣ ਬਾਰੀ ਮੈਂ ਬੰਦ ਕਰਕੇ ਵਿੱਚ ਬੈਠਾ, ਆ ਵੇਖੋ ਆਹ ਬੈਠਾ ਵਿੱਚ।
ਹਾਂਜੀ ਹਾਂ, ਵਿੱਚ ਬੈਠੇ ਸੀ,
ਹਾਂ ਉਹ ਤੇ ਬੈਠਾ, ਮੈਂ ਕਦੋਂ ਕਹਿੰਦਾ ਮੈਂ ਨਹੀਂ ਗੱਡੀ 'ਚ ਬੈਠਾ, ਉਹ ਗੁ- ਲੜਕਾ ਗਿਆ ਆ।
ਬਾਰੀ ਖੋਲ ਕੇ ਸੁੱਤੇ ਹੀ ਤੁਸੀਂ ਤੇ।
ਸੁੱਤੇ ਸੀ?
ਕੀ?
ਸੁੱਤੇ ਸੀ?
ਤੇ ਕੀ ਕਰਾਂ ਫਿਰ?
ਹਾਂ।
ਬੋਲੋ ਨਾ ਵੀ ਲੰਮਾ ਇੱਥੇ ਬੈਠਾ ਆ, ਕੀ ਹੋ ਗਿਆ? ਮੈਂ ਕੋਈ ਗਲਤ ਕੰਮ ਕਰਨ ਡਿਆ?
ਸੁੱਤੇ ਹੀ ਨਾ।
ਬੋਲੋ ਨਾ।
ਤੁਸੀਂ ਦੱਸੋ, ਸੁੱਤੇ ਸੀ ਕਿ ਨਹੀਂ ਸੁੱਤੇ ਸੀ?
ਯਾਰਾ, ਸੀਟ ਤੇ ਬੈਠਾ ਆ, ਕੀ ਹੋ ਗਿਆ?
ਸ਼੍ਰੀਮਾਨ ਜੀ, ਤੁਸੀਂ ਸੁੱਤੇ ਸੀ ਕਿ ਨਹੀਂ ਸੁੱਤੇ ਸੀ?
ਤੇ ਤੁਸੀਂ ਬਹਿਸਣ ਮੇਰੇ ਨਾਲ ਕਿਹੜੀ ਗੱਲੋਂ ਡਏ?
ਮੈਂ ਬੈਸਨ ਤੇ ਰਿਹਾ ਹੀ ਨਹੀਂ ਹੈ।
ਮੈਂ ਕੀ
ਤੁਸੀਂ ਸੁੱਤੇ ਸੀ ਕਿ ਨਹੀਂ ਸੁੱਤੇ ਸੀ?
ਤੁਹਾਡੇ ਸਾਹਮਣੇ ਪੈਂਚਰ ਹੈ ਕਿ ਨਹੀਂ ਗੱਡੀ?
ਮੈਂ ਸ਼੍ਰੀਮਾਨ ਜੀ ਜਿਹੜੀ ਗੱਲ ਤੁਹਾਨੂੰ ਪੁੱਛ ਰਿਹਾ, ਸੁੱਤੇ ਸੀ ਕਿ ਨਹੀਂ ਸੁੱਤੇ ਸੀ?
ਉਹ ਗਾੜੀ ਉਹ ਗੱਡੀ ਲੱਗੀ ਹੈ ਨਾ, ਤਾਂ ਫਿਰ ਗਿਆ ਤਾਂ ਫਿਰ ਮੇਰੇ ਨਾਲ ਬਹਿਸੋ ਨਾ। ਆਹ ਦੱਸੋ, ਹੈ ਕੋਈ ਗੱਲ ਕਰਨ ਵਾਲੀ?
ਆਪਣੇ ਹੀ ਆਪਣੇ ਹੀ ਆ। ਤੁਸੀਂ ਸੁੱਤੇ ਸੀ ਕਿ ਨਹੀਂ ਸੁੱਤੇ?
ਉਹ ਵੀਰੇ, ਮੈਂ ਕੋਈ ਗਲਤ ਕਰ
ਸ਼੍ਰੀਮਾਨ ਜੀ, ਤੁਸੀਂ ਮੈਨੂੰ ਇੱਕ ਗੱਲ ਦਾ ਜਵਾਬ ਦੇ ਦਿਓ, ਤੁਸੀਂ ਸੁੱਤੇ ਸੀ ਕਿ ਨਹੀਂ ਸੁੱਤੇ?
ਆ ਸੀਟ ਤੇ ਬੈਠਾ ਹਾਂ।
ਸੁੱਤੇ ਨਹੀਂ?
ਨਹੀਂ।
ਨਹੀਂ ਸੁੱਤੇ ਸੀ?
ਨਹੀਂ।